ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੂਬੇਦਾਰ ਚਰਨ ਸਿੰਘ, ਕੀਰਤੀ ਚੱਕਰਾ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਚੇਅਰਮੈਨ ਫਿਰੋਜ਼ਪੁਰ। ਇਹ ਸਾਨੂੰ ਪ੍ਰਸ਼ਾਸਨ ਕੱਲ੍ਹ ਦਾ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦਾ ਵਾ ਵੀ ਸਾਡੇ ਨਾਇਕ ਚੰਦ ਸਿੰਘ ਨੂੰ ਦੀ ਜੋ ਪਿੰਡ ਭਾਈਕੇ ਵਾੜੇ ਕੁੱਟਮਾਰ ਕੀਤੀ ਆ। ਸਾਨੂੰ ਇਹਨੇ ਉਸੇ ਦਿਨ ਆ ਕੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਸੀ, ਉਹ ਥਾਣੇ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ, ਐਸਐਚਓ ਨੇ ਕੋਈ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਕੱਲ੍ਹ ਸਾਰੇ ਸਾਬਕਾ ਸੈਨਿਕ ਵੀ ਪੱਚੀ ਆਦਮੀ ਇੱਥੇ ਇਕੱਠੇ ਹੋ ਕੇ ਸਾਬਕਾ ਸੈਨਿਕ ਆਏ, ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਇੱਥੇ ਬੈਠੇ ਰਹੇ। ਇਹਨਾਂ ਸਾਡੀ ਕੋਈ ਸੁਣਾਈ ਨਹੀਂ ਸੁਣੀ। ਉਸ ਤੋਂ ਬਾਅਦ ਵੀ ਸ਼ਾਮ ਨੂੰ ਆਓ, ਸ਼ਾਮ ਨੂੰ ਮੈਂ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬੁਲਾ ਲੈਂਦਾ। ਦੂਜੀ ਪਾਰਟੀ ਕਿਸੇ ਨੂੰ ਨਹੀਂ ਬੁਲਾਇਆ। ਅਸੀਂ ਫੇਰ ਆ ਕੇ ਇੱਥੋਂ ਅ, ਅ, ਬੈਠ ਖਲੋ ਬਹਿ ਖਲੋ ਕੇ ਵਾਪਸ ਚਲੇ ਗਏ ਹਾਂ। ਸਾਡੀ ਸਾਬਕਾ ਸੈਨਿਕਾਂ ਦੀ ਸੁਣਾਈ ਨਹੀਂ ਕੋਈ ਹੋ ਰਹੀ। ਫਿਰ ਸਾਨੂੰ ਇਹਨੇ ਐਸਐਚਓ ਨੇ ਐਡੀ ਗੰਦੀ ਹਰਕਤ ਕੀਤੀ, ਸਾਨੂੰ ਅੱਜ ਸਵੇਰ ਤੋਂ ਇੱਥੇ ਬੁਲਾਇਆ। ਅਸੀਂ ਸਵੇਰ ਤੋਂ ਇੱਥੇ ਭੁੱਖੇ ਤੇ ਆਏ, ਆ ਕੇ ਇੱਥੇ ਬੈਠੇ ਹਾਂ ਇੱਕ ਨਾਇਕ ਚੰਦ ਸਿੰਘ ਦੀ ਖਾਤਰ। ਜੋ ਅਸੀਂ ਭੁੱਖੇ ਤੇ ਆਏ ਇੱਥੇ ਬੈਠੇ ਸਾਂ, ਅਸੀਂ ਆਪਦਾ ਇੱਥੇ ਆ ਕੇ ਬੈਠੇ ਵੀ ਅਸੀਂ ਸਾਹੀਂ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਉਹ ਆਨੇ ਆ ਵੀ ਸਾਨੂੰ ਇਹਨੂੰ ਬੁਲਾ ਕੇ ਤੇ ਇਹਨਾਂ ਦਾ ਦੋਨਾਂ ਦਾ ਰਾਜੀਨਾਮਾ ਕਰਾ ਦਿਓ। ਪਰ ਐਸਐਚਓ ਉਹਦੇ ਘਰੋਂ ਜਾ ਕੇ ਦੋ ਵਾਰਾਂ ਤਿੰਨ ਵਾਰਾਂ ਜਾ ਕੇ ਮੁੜ ਕੇ ਆ ਗਿਆ ਵਾ ਔਰ ਉਹਨੂੰ ਜਾ ਕੇ ਨਹੀਂ ਲੈਣਾ। ਪਤਾ ਹੀ ਕੀ ਇਹਦੀ ਸਰਕਾਰ ਨਾਲ ਮਿਲੀ ਭੁਗਤ ਆ ਕੇ ਜਾਂ ਨੇ ਕੁਛ ਲੈ ਕੇ ਖਾਦਾ ਵਾ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂਗਾ। ਅਸੀਂ ਤਾਂ ਪ੍ਰਸ਼ਾਸਨ ਤੋਂ ਨਿਆਂ ਮੰਗਦੇ ਆ ਸਾਡੇ ਨਾਇਕ ਚੰਦ ਸਿੰਘ ਨੂੰ। ਜੇ ਸਾਨੂੰ ਅੱਜ ਵੀ ਕੱਲ ਤੱਕ ਸਵੇਰ ਤੱਕ ਨਿਆਂ ਨਿਆਂ ਨਾ ਮਿਲਿਆ, ਅਸੀਂ ਅਗਲਾ ਸੰਘਰਸ਼ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਸਾਹਿਬ ਨੂੰ ਮਿਲ ਕੇ ਅਸੀਂ ਅਗਲਾ ਸੰਘਰਸ਼ ਵਿੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਾਬਕਾ ਫੌਜੀਆਂ ਦਾ ਕੱਲ੍ਹ ਦਾ ਇੱਥੇ ਰੇੜਕਾ ਚੱਲ ਰਿਹਾ ਹੈ, ਕਿਉਂਕਿ ਪਿੰਡ ਭਾਈ ਕਾ ਵਾੜਾ ਸਰਦਾਰ ਚਰਨ ਸਿੰਘ ਆਪਣੇ ਖੇਤੋਂ ਪੱਠੇ ਲੈ ਕੇ ਆ ਰਿਹਾ ਸੀਗਾ ਲਗਭਗ ਸੱਤ ਕੁ ਵਜੇ, ਤੇ ਉਸ ਟਾਈਮ ਇਸ ਨੂੰ ਇੱਕ ਗੁਆਂਢੀ ਬੰਦੇ ਨੇ ਇਹਦੇ ਇਹਨੂੰ ਕੁੱਟਮਾਰ ਕੀਤੀ। ਅਗਰ ਇਹ ਭੱਜ ਕੇ ਉੱਥੋਂ ਜਾਨ ਨਾ ਬਚਾਉਂਦਾ ਜਾਂ ਬੁੜੀਆਂ ਨਾ ਬਚਾਉਂਦੀਆਂ ਔਰਤਾਂ, ਤਾਂ ਇਹਦਾ ਉਹ ਕਾਫੀ ਨੁਕਸਾਨ ਕਰ ਸਕਦੇ ਸੀ। ਇਹ ਉਸੇ ਟਾਈਮ ਭੱਜ ਕੇ ਆ ਕੇ ਇਹਨੇ ਥਾਣੇ ਆਪਣੇ ਗੁਰਭੇਜ ਸਿੰਘ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਹੈ, ਉਸ ਐਪਲੀ ਆਪਣਾ ਆਪਣੇ ਚੰਦ ਸਿੰਘ ਨੇ, ਪਰ ਉਸ ਐਪਲੀਕੇਸ਼ਨ ਦਾ ਕੋਈ ਇਨਸਾਫ ਨਹੀਂ ਮਿਲਿਆ। ਉਸੇ ਟਾਈਮ ਇਹਦੇ ਇੱਥੇ ਥਾਣੇ ਆਉਣ ਸਾਰ ਪਿੰਡ ਲੜਾਈ ਝਗੜਾ ਵੀ ਹੋ ਗਿਆ। ਜੇ ਉਹ ਐਕਸ਼ਨ ਕਰ ਰਹੀ ਸੀ, ਉਹ ਲੜਾਈ ਝਗੜਾ ਵੀ ਨਹੀਂ ਸੀ ਹੋਣਾ। ਹੁਣ ਸਾਨੂੰ ਐਚਐਸਓ ਸਾਹਿਬ ਨੇ ਕੱਲ੍ਹ ਟਾਈਮ ਦਿੱਤਾ ਸੀਗਾ। ਕੱਲ੍ਹ ਗਿਆਰਾਂ ਤਰੀਕ ਨੂੰ ਅਸੀਂ ਸਾਢੇ ਦਸ ਵਜੇ ਤੋਂ ਆ ਕੇ ਇੱਥੇ ਬੈਠੇ ਤੇ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਵੀ ਮੈਂ ਗਿਆਰਾਂ ਵਜੇ ਆ ਜਾਵਾਂਗਾ। ਗਿਆਰਾਂ ਵਜੇ ਵੀ ਫਿਰ ਨਹੀਂ ਆਏ, ਫਿਰ ਸਾਢੇ ਚਾਰ ਵਜੇ ਆਏ। ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਪਾਰਟੋਂ ਪਾਰਟੀਆਂ ਨੂੰ ਸੱਦੂੰਗਾ, ਪਰ ਉਹ ਨਹੀਂ ਆਏ। ਅੱਜ ਸਾਨੂੰ ਫੇਰ ਇਹਨੇ ਟਾਈਮ ਦਿੱਤਾ ਸੀ ਗਿਆਰਾਂ ਵਜੇ ਦਾ ਬਾਰਾਂ ਤਰੀਕ ਨੂੰ। ਪਹਿਲਾਂ ਇਹ ਸਾਰਾਗੜ੍ਹੀ ਚਲੇ ਗਏ, ਉਸ ਤੋਂ ਬਾਅਦ ਆ ਗਏ। ਅਸੀਂ ਸਵੇਰ ਦੇ ਪੰਦਰਾਂ ਵੀਹ ਸਾਬਕਾ ਫੌਜੀ ਇੱਥੇ ਬੈਠੇ ਹਾਂ।
ਤੇ ਕੋਈ ਅਸਰ ਨਹੀਂ ਹੋਇਆ। ਫਿਰ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਮੈਂ ਉਹਨੂੰ ਲੈ ਕੇ ਆਉਣਾ, ਪਰ ਉਹ ਲੈ ਕੇ ਨਹੀਂ, ਐਚ ਐਸ ਓ ਨਵੀਂ ਲੈ ਕੇ ਆਏ। ਇਹ ਪਤਾ ਨਹੀਂ ਪ੍ਰਸ਼ਾਸਨ ਦੀ ਕੀ ਉਹਨਾਂ ਨਾਲ ਗਲੇ ਗੰਦੇ ਬੰਦਿਆਂ ਨਾਲ ਮਿਲੀ ਭੁਗਤ ਹੈ। ਇਨਸਾਫ ਨਹੀਂ ਮਿਲ ਰਿਹਾ ਇਨਸਾਫ ਬੰਦੇ ਲੋਕਾਂ ਨੂੰ। ਇਹ ਪ੍ਰਸ਼ਾਸਨ ਨੂੰ ਇਸੇ ਪਾਸੇ ਧਿਆਨ ਦੇਣਾ ਚਾਹੀਦਾ ਹੈ। ਅਸੀਂ ਹੁਣ ਇੱਕ ਵੀਡੀਓ ਬਣਾਈ ਹੈ, ਅਸੀਂ ਕੱਲ੍ਹ ਨੂੰ ਵੀਡੀਓ ਵੀ ਵਾਇਰਲ ਕਰਾਂਗੇ ਔਰ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ ਤੇ ਸੰਘਰਸ਼ ਕਮੇਟੀ ਦੇ ਸਾਡੇ ਪ੍ਰਧਾਨ ਕੀਰਤੀ ਚੱਕਰ ਚਰਨ ਸਿੰਘ ਜੀ ਆ, ਇਹਨਾਂ ਦੀ।